ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਰਿਆਂ ਦਾ ਸਾਡੇ ਵਲੌਗ ਦੇ ਵਿੱਚ। ਤੇ ਆਪਾਂ ਕੰਟੀਨਿਊ ਕਰ ਰਹੇ ਹਾਂ। ਕੱਲ ਵਾਲੇ ਵਲੌਗ ਤੁਸੀਂ ਦੇਖੇ ਹੋਣਗੇ ਨਾ ਵੀ ਆਪਾਂ ਗੁਰੂ ਆਦਰ ਦੀ ਲੋਹੜੀ ਦੀ ਸੈਲੀਬ੍ਰੇਸ਼ਨ ਕੀਤੀ ਹੈਗੀ। ਪਹਿਲਾਂ ਲੋਹੜੀ ਦੀ ਤਿਆਰੀਆਂ ਦਿਖਾਈਆਂ ਤੁਹਾਨੂੰ, ਫਿਰ ਆਪਾਂ ਲੋਹੜੀ ਵੀ ਦਿਖਾਈ ਹੈਗੀ ਵੀ ਆਪਾਂ ਕਿਵੇਂ ਸੈਲੀਬ੍ਰੇਟ ਕੀਤੀ ਹੈਗੀ ਬਸ ਘਰਦਿਆਂ ਨੇ।
ਆਜੋ ਆਜੋ।
ਹਾਏ ਭੋਲੂ ਕਾਕਾ। ਤੇ ਉਸ ਤੋਂ ਬਾਅਦ ਆਪਾਂ ਹਨਾ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਣਾਗਾ ਤੇ ਉਹਦੀਆਂ ਤਿਆਰੀਆਂ ਨੇ ਵੀ ਆਪਾਂ ਉਹ ਦਿਖਾਵਾਂਗੇ। ਤੇ ਸਾਰੇ ਵਲੌਗ ਨਾਲ ਤੁਸੀਂ ਕੰਟੀਨਿਊ ਰਹੋ ਤੇ ਆਪਾਂ ਤੁਹਾਨੂੰ ਸਾਰੀ ਜਿਹੜੀ ਆਪਣੀ ਜਿੰਨੀ ਵੀ ਆਪਣੀ ਹੋਊਗੀ ਕੋਈ ਹਨਾ ਪ੍ਰੋਗਰਾਮ ਹੋਊਗਾ, ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ।
ਆ ਕੇ ਖੋਲ ਦਿਆ, ਖੋਲ ਦਿਆ।
ਅਸੀਂ ਆਦਰ ਦਾ ਵਿਆਹ ਦਿਖਾਵਾਂਗੇ।
ਆ ਦੇਖ ਮੇਲਣ।
ਮੇਰੀ ਮੰਮੀ ਨੀ ਲੱਭ ਰਹੀ, ਮੰਮੀ ਕਿੱਥੇ ਗਈ?
ਮੰਮੀ, ਤੁਸੀਂ ਕੱਪੜੇ ਤਾਂ ਪਾ ਲੈਂਦੇ।
ਪਾਵਾਂ ਮੈਂ, ਬੇਬੇ ਨੇ ਤੜਕਾ ਲਗਾ ਦਾਂ।
ਅੱਛਾ, ਠੀਕ ਹੈ ਜੀ।
ਆ ਪਾਤੀ ਜਰਾਬ ਕੋਈ ਲਿਖੀ ਨਹੀਂ ਜਾਂਦੀ, ਹੁਣ ਚੈੱਕ ਕਰਿਓ।
ਹੋਰ ਇਹਦੇ ਆ ਪਾਤਾ ਸਾਰਾ ਕੁਝ ਨਵਾਂ ਨਵਾਂ।
ਉਹ ਤਾਂ ਉੱਤੋਂ ਦੀ ਪਾਤਾ ਹੀ।
ਨਾ, ਉਹ ਤਾਂ ਲਾਤੀ ਸੀ।
ਨਹੀਂ, ਡਾਇਪਰ ਉਹ ਰੱਖਤਾ।
ਹਾਂ।
ਤਾਂ ਫੇਰ ਚੇਂਜ ਕਰ।
ਫੇਰ ਚੇਂਜ ਕਰ ਦਾਂਗੇ।
ਕੱਲ ਇੱਕ ਚੱਕ ਲਿਆ ਹੁਣ ਲੈ।
ਹੈਲੋ ਹੈਲੋ, ਤੂੰ ਵੀ ਕਰ ਹੈਲੋ।
ਆਹੋ, ਸਾਡੀ ਅੱਠ ਨੂੰ ਪਾ।
ਇੱਧਰ ਹੋ ਜਾ, ਡਿੱਗਣਾ ਨਹੀਂ।
ਬੁਆ ਜੀ, ਇਹ ਹਲਵਾਈ ਕਿੱਥੋਂ ਸੱਦੇ? ਘਰ ਦੀ ਨੇ।
ਵਾਹਿਗੁਰੂ ਸਤਨਾਮ। ਕੁਛ ਨਹੀਂ ਹੁੰਦਾ, ਬਾਹਰ ਮਾੜਾ ਜਿਹਾ ਬਾਹਰ ਲੱਗ।
ਇਹਦਾ ਲੱਗ ਜਾ ਸਰਦਾਰ ਲੱਗੂ।
ਸਹੀ ਹੈ ਜਮਾ, ਇਹ ਸਹੀ ਹੈ ਜਮਾ।
ਮਿੱਟੀ ਦਾ ਪਾ ਲਿਆ।
ਹੈ ਨਹੀਂ, ਚਲ ਕੋਈ ਨਾ, ਕੱਕਾ ਨਹੀਂ ਤੇ ਲੈ ਚ।
ਕੱਕਾ ਇਹ ਤਾਂ ਪਿੱਛੋਂ ਪਾ ਲਿਆ।
ਭਰ ਕੇ ਲਿਆਓ ਇਹ ਚ।
ਹੋ ਗਿਆ ਤੇਰੀਆਂ ਬਾਬਾ ਜੀ?
ਬਾਲ ਫੁੱਲ ਬੜਾ ਫੁੱਲ ਦੀ ਤਿਆਰੀ ਨਹੀਂ ਹੋਣਾ। ਬਸ ਆਪਣਾ ਜਿਹੜਾ ਸਮਾਨ ਲਿਖਿਆ ਸੀ ਨਾ ਮੈਂ, ਉਹ ਲਿਆ ਦਿਓ ਮੈਨੂੰ।
ਸਮਾਨ ਫੜਾਓ ਜੀ।
ਜਿਹੜਾ ਸਮਾਨ ਲਿਖਿਆ ਸੀ ਮੈਨੂੰ, ਉਹ ਸਮਾਨ ਲਿਆ ਦਿਓ ਸਾਰਾ।
ਲਿਆਓ ਨਾ ਜੀ, ਪੇਟੀ ਬਣੀ ਬਣਾਈ ਲਿਆ ਦੀਏ।
ਨਾਨਕਾ ਮੇਲ, ਨਾਨਕਾ ਮੇਲ।
ਕਿਵੇਂ ਕੱਲ ਤਾਂ ਆਈਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦਾਦੀ ਜੀ। ਸੁਖਮਨਾ ਕਰੀ ਫੋਟੋ ਵਾਲੇ ਤੇ ਕਰਦੇ। ਹਾਏ, ਅੰਦਰ।
ਇੱਧਰ ਬੈਠੇ ਕਿ ਇੱਧਰ ਕਿਹੜੇ ਪਾਸੇ? ਲੋ ਜੀ, ਇਹ ਅਖੰਡ ਪਾਠ ਸਾਹਿਬ ਹੋਣਗੇ ਅੱਧੇ ਘੰਟੇ ਤੱਕ ਪ੍ਰਕਾਸ਼। ਆਪਾਂ ਅੱਧਾ ਘੰਟਾ ਪਹਿਲਾਂ ਆ ਗਏ। ਚਾਹ ਪਾਣੀ ਆਪਾਂ ਪੀ ਲਿਆ, ਹੁਣ ਗੱਲਾਂ ਬਾਤਾਂ ਕਰਦੀਆਂ ਨੇ ਬੈਠ ਕੇ ਮਾਸੀਆਂ ਬੀਬੀਆਂ।
ਆ ਤੇਰੇ ਚੱਪਲਾਂ ਨੇ ਵੀ ਹਨਾ।
ਇਹ ਮੇਰੇ ਪਾਈਆਂ ਹੋਈਆਂ ਸੁਖਮਨ ਦੀਆਂ ਨੇ।
ਆਪਾਂ ਨੂੰ ਫੁੱਲਾਂ ਦੀ ਸੇਵਾ ਮਿਲ ਗਈ, ਆਪਾਂ ਇਹ ਕਰ ਦਿਆਂਗੇ। ਉਸ ਤੋਂ ਬਾਅਦ ਵਿੱਚ ਮਹਾਰਾਜ ਪ੍ਰਕਾਸ਼ ਹੋ ਜਾਣਗੇ।
ਪੂੰਜੀ ਦੇ ਚੱਲ ਘਰੇ ਸੀ ਮੰਮੀ, ਉਹ ਦੇ ਦਿੱਤੀ ਚੱਕ ਕੇ ਉਧਰਲੇ ਕਮਰੇ 'ਚ ਮੇਰੇ ਕੋਲ ਪਈਆਂ ਸੀ ਖੱਦਰ ਦੀਆਂ।
ਕਿੰਨਾ ਵਧੀਆ ਲੱਗਦਾ ਹੈ।
ਜੁੱਤੀਆਂ ਹੋਈ ਨਹੀਂ, ਉਹ ਖੱਦਰ ਦੇ
ਇਹ ਗੇਂਦੇ ਦੇ ਨੇ, ਜਦੋਂ ਪਹਿਲਾਂ ਬੱਚਿਆਂ ਦਾ ਰਿਜ਼ਲਟ ਆਉਣਾ ਹੁੰਦਾ, ਉਦੋਂ ਜਿਹੜੇ ਡੇਕ ਤੇ ਫੁੱਲ ਨਹੀਂ ਲੱਗਦੇ ਹੁੰਦੇ, ਉਹ ਲੈ ਕੇ ਆਉਂਦੀਆਂ ਹੁੰਦੀਆਂ ਮਾਸਟਰਾਂ ਦੇ ਸਿੱਟਣ ਨੂੰ।
ਵੀਡੀਓ ਨੂੰ ਤਾਂ ਰਿਸਕ ਲੈਣੀ ਪੈਂਦਾ ਫੋਟੋਗ੍ਰਾਫਰ ਨੂੰ।
ਚਲ ਚਲ ਚੜ ਜਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੰਮਾ, ਮੰਮੀ।
ਸੁਖਵਿੰਦਰ ਸਿੰਘ, ਮੋਹਨ ਸਿੰਘ, ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣ ਜਾ ਰਹੇ ਨੇ। ਸੋ ਨਗਰ ਨਿਵਾਸੀਆਂ ਨੂੰ ਬੇਨਤੀ ਹੈ, ਸੇਵਕ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਸਗਲ ਸਮਗਰੀ ਤੁਮਰੈ ਸੂਤਰਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ ਜੀਉ ਪਿਆਰਿਆ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ ਵਾਹਿਗੁਰੂ। ਸੰਹਾਰ ਦਿਆਲਾ ਨਾਨਕ ਘਰ ਕੇ ਗੋਲੇ, ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਖਨਹਾਰ ਨਾ ਹੁਕਮੀ ਬਖਸ਼ੀਸਾ, ਏਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ ਮੈਂ ਕਹਿ ਨ ਕੋਏ, ਗਾਵੈ ਕੋ ਤਾਣ ਹੋਵੈ ਕਿਸੈ ਤਾਣ। ਗਾਵੈ ਕੋ ਦਾਤ ਜਾਣੈ ਨੀਸਾਨ, ਗਾਵੈ ਕੋ ਗੁਣ ਵਡਿਆਈਆਂ ਚਾਰ। ਗਾਵੈ ਕੋ ਵਿਦਿਆ ਵਿਖ ਵਿਚਾਰ, ਗਾਵੈ ਕੋ ਸਾਜ ਕਰੇ ਤਨ ਸੇ, ਗਾਵੈ ਕੋ ਦੀਨੈ ਪ੍ਰਦੇਸ਼। ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਜ਼ਰ ਹਜ਼ੂਰ। ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਸਭ ਪਾਏ, ਜੁਗਾ ਜੁਗੰਤਰ ਖਾਹੀ ਖਾਹਿ।
ਸੁਖਮਨ।
ਬੋਲ ਮਾਰ ਪ੍ਰਭੀ ਦਾ ਨਾਮ ਬਲੀ ਚਾਹ ਪੈ ਬਾਬਾ ਜੀ।
ਕਿਹਨੂੰ ਕਹਾਂ?
ਕਈ ਕੋਟ ਰਾਜ ਰਸ ਭੋਗੀ, ਕਈ ਕੋਟ ਪਾਤਰ ਬਿਰਖ ਨਿਪਜਾਏ। ਸਗਲ ਸਮਗਰੀ ਆਪਣੇ ਸੂਤ ਧਾਰੈ। ਨਾਨਕ ਜਿਸ ਜਿਸ ਭਾਵੈ, ਤਿਸ ਤਿਸ ਨਿਸਤਾਰੈ। ਕਈ ਕੋਟ ਰਾਜਸ ਤਾਮਸ ਸਾਤਕ, ਕਈ ਕੋਟ ਵੇਦ ਪੁਰਾਣ ਸਿਮਰਤ ਅਰ ਸਾਸਤ। ਕਈ ਕੋਟ ਤੀਰਥ ਸਮੁੰਦਰ, ਕਈ ਕੋਟ ਨਾਨਾ ਪ੍ਰਕਾਰ ਜੰਤ। ਸਭ ਤੇ ਸਭ ਤੇ ਦੂਰ, ਨਾਨਕ ਆਪ ਅਲਿਪਤ ਰਹਿਆ ਭਰਪੂਰ। ਕਈ ਕੋਟ ਪਤਾਲ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ। ਕਈ ਕੋਟ ਕਾਲੈ ਮਤ ਪਾਹੈ, ਕਈ ਕੋਟ ਕੀਏ ਤਨ ਵਾਸਾ, ਕਈ ਕੋਟ ਮਾਇਆ ਮੈਂ ਚਿੰਤਾ।
ਹੁਣੀ ਆਈਆਂ ਸੀ, ਆ ਕੇ ਰੋਈ ਮੇਰੇ ਨਾਲ ਆਈਆਂ ਸੀ।
ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸੇ ਕਾਲ ਪੰਥ ਸਵਾਰੈ, ਨਾਨਕ ਸਤਿਗੁਰ ਸਿੱਖ ਕਉ ਜੀਉ ਸਮਾਰੈ। ਗੁਰ ਕੈ ਬੜੈ ਨਹੀਂ ਦੁਖ ਦੂਰ ਹੈ, ਗੁਰ ਕੀ ਆਗਿਆ ਮਨ ਮਨ ਰਹੈ।
ਮੇਰਾ ਵੱਡਾ ਮਾਸੀ ਬੈਠੀ ਆ ਭਾਂਡੀ ਹੈ।
ਸੇਵਾ ਕਰਮ ਹੋਈ ਨਿਹਕਾਮੀ, ਤਿਸ ਕਉ ਹੋਵਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੈ, ਨਾਨਕ ਸੋ ਸੇਵਕ ਗੁਰ ਕੀ ਮਤ ਲੈ। ਜਿਸ ਜਿਸ ਗੁਰ ਕਾ ਮੰਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
ਇਹ ਵੀ ਆਈ।
ਨਾਮ ਪ੍ਰਭੂ।
ਤੜਕਾ ਤਾਂ ਮੈਨੂੰ ਦੇ।
ਸਰਬ ਸਮਗਰੀ ਕਦੇ ਘਟ ਮਾਹੈ, ਅਨਕ ਰੰਗਾ ਨਾਨਕ ਗਾਏ। ਨਾਮ ਲੈ ਅੰਮ੍ਰਿਤ ਪ੍ਰਭ ਕਾ ਨਾਮਾ, ਮੇਰੀ ਮਹਿ ਕਾ ਬਿਸਰਾਮਾ। ਸੁਨ ਸਵਾਰ ਅਨੰਤ ਨਾਮ, ਕਹਿ ਨਾ ਜਾਈ ਅਚਰਜ ਸੁਨਾਮ। ਤਿਨ ਕਿਆ ਤੁਧ ਆਪ ਦਿਖਾਏ, ਨਾਨਕ ਤੇ ਜਨ ਬੁਝੇ ਪਾਏ। ਸੋ ਅੰਤਰ ਸੋ ਪਾਏ ਅਨੰਤਾ।